ਸੰਯੁਕਤ ਕਿਸਾਨ ਮੋਰਚਾ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਕਿਸਾਨ, ਮਜ਼ਦੂਰ, ਮੁਲਾਜ਼ਮ, ਨੌਜਵਾਨ ਏਕਤਾ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਸਾਰੀਆਂ ਮੰਗਾਂ ਮਨਾ ਕੇ ਰਹਾਂਗੇ।
ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ।
ਸਾਰੀਆਂ ਮੰਗਾਂ ਮਨਾ ਕੇ ਰਹਾਂਗੇ।
ਮਨਾ ਕੇ ਰਹਾਂਗੇ, ਮਨਾ ਕੇ ਰਹਾਂਗੇ।
ਮੋਦੀ
ਜਥੇਦਾਰ ਜੀ, ਅੱਜ ਤੁਸੀਂ ਡੋਰ ਟੂ ਡੋਰ ਪ੍ਰਚਾਰ ਕਰ ਰਹੇ ਆ, ਬਾਜ਼ਾਰਾਂ ਵਿੱਚ ਲਾ ਕੇ ਲੋਕਾਂ ਨੂੰ ਜਾਗਰੂਕ ਵੀ ਕਰ ਰਹੇ ਆ। ਕੀ ਆ ਪੂਰਾ ਮਾਮਲਾ ਤੇ ਕੀ ਕਾਲ ਕਰਦੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਜਦੋਂ ਦਿੱਲੀ ਦੇ ਵਿੱਚ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਆ, ਉਦੋਂ ਇਹਨਾਂ ਨੇ ਜਿਹੜੇ ਲਿਖਤੀ ਵਾਅਦੇ ਕੀਤੇ, ਉਹਨਾਂ ਤੋਂ ਇਹ ਸਰਕਾਰ ਭੱਜ ਗਈ ਆ। ਅੱਜ ਉਹਨਾਂ ਵਾਅਦਿਆਂ ਨੂੰ ਮੁੜ ਕੇ ਦੁਬਾਰਾ ਲਾਗੂ ਕਰਾਉਣ ਦੇ ਲਈ ਅਸੀਂ ਅੱਜ ਪਿੰਡਾਂ ਦੇ ਵਿੱਚ ਜਾ ਕੇ, ਸ਼ਹਿਰਾਂ ਦੇ ਵਿੱਚ ਜਾ ਕੇ ਫੇਰ ਪ੍ਰਚਾਰ ਕਰਦੇ ਹਾਂ। ਉਸੇ ਤਰ੍ਹਾਂ ਹੀ ਝੂਠੀ ਸਰਕਾਰ ਆ, ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਵਾਅਦਾ ਕਰਕੇ ਮੁੱਕਰ ਜਾਣਾ, ਮੈਂ ਕਹਿੰਦਾ ਬਹੁਤ ਮਾੜੀ ਗੱਲ ਆ। ਇੱਕ ਤਾਂ ਇਹਨਾਂ ਨੇ ਕਿਹਾ ਸੀ ਵੀ ਜਿਹੜਾ ਬਿਜਲੀ ਦਾ ਕਾਲਾ ਕਾਨੂੰਨ ਆ, ਇਹ ਦੁਬਾਰਾ ਨਹੀਂ ਲਿਆਵਾਂਗੇ ਤੇ ਸਾਡੇ ਨਾਲ ਲਿਖਤੀ ਸਮਝੌਤਾ ਹੋਇਆ ਸੀਗਾ। MSP ਤੇ ਕਿਹਾ ਗਰੰਟੀ ਦੇਵਾਂਗੇ, ਉਹ ਤੋਂ ਵੀ ਸਰਕਾਰ ਭੱਜ ਗਈ। ਕਿਸਾਨਾਂ ਦੇ ਖਿਲਾਫ ਜਿਹੜੇ ਪਰਚੇ ਦਰਜ ਹੋਏ ਸੀਗੇ, ਉਹ ਕਿਸਾਨ ਵਿਚਾਰੇ ਅੱਜ ਉਸੇ ਤਰ੍ਹਾਂ ਵਿੱਚ ਜਕੜੇ ਬੈਠੇ ਨੇ। ਇਹ ਨਹੀਂ ਕਹਿੰਦੇ ਪਰਚੇ ਸਾਰੇ ਰੱਦ ਕਰਾਂ, ਚਾਹੇ ਰੇਲਾਂ ਦੇ ਹੋਣ, ਚਾਹੇ ਦਿੱਲੀ ਦੇ ਵਿੱਚ ਹੋਣ, ਚਾਹੇ ਕੋਈ ਪੰਜਾਬ 'ਚ ਹੋਵੇ, ਉਹ ਪਰਚੇ ਵਿੱਚ ਉੱਦਾਂ ਹੀ ਆ। 700, 750 ਕਿਸਾਨ ਸ਼ਹੀਦ ਹੋਇਆ ਸੀਗਾ, ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਇਹ ਨਹੀਂ ਕਿਹਾ ਅਸੀਂ ਨੌਕਰੀਆਂ ਦੇਵਾਂਗੇ, 5-5 ਲੱਖ ਰੁਪਈਆ ਪੰਜਾਬ ਗੌਰਮੈਂਟ ਨੇ ਕਿਹਾ, ਸੈਂਟਰ ਗੌਰਮੈਂਟ ਨੇ ਦਿੱਤਾ ਕੱਖ ਨਹੀਂਗਾ। ਉਹ ਸਾਡੇ ਉੱਦਾਂ ਕਿਸਾਨ ਵਿਚਾਰੇ ਉਹ ਵਿੱਚ ਉੱਦਾਂ ਹੀ ਹਜੇ ਵਿਚਾਰੇ ਤੁਰੇ ਫਿਰਦੇ ਨੇ, ਉਹਨਾਂ ਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ, ਕਿਸੇ ਨੂੰ ਮੁਆਵਜ਼ਾ ਨਹੀਂ ਮਿਲਿਆ। ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਉੱਥੇ ਕਤਲੇਆਮ ਕੀਤਾ ਸੀ ਭਾਜਪਾ ਦੇ ਮੰਤਰੀ ਦੇ ਪੁੱਤਰ ਨੇ, ਉਹ ਸਾਨੂੰ ਇਨਸਾਫ ਨਹੀਂ ਮਿਲਿਆ। ਬਹੁਤ ਸਾਰੀਆਂ ਹੋਰ ਮੰਗਾਂ ਨੇ, ਜਿਹੜੀਆਂ ਮੰਗਾਂ ਦੇ ਅਧੀਨ ਅੱਜ ਅਸੀਂ ਪਿੰਡ-ਪਿੰਡ, ਸ਼ਹਿਰਾਂ ਦੇ ਵਿੱਚ ਪ੍ਰਚਾਰ ਕਰਦੇ ਫਿਰਦੇ ਹਾਂ। ਇਹਦੇ ਲਈ ਅਸੀਂ 16 ਤਰੀਕ ਨੂੰ ਇੱਕ ਬੰਦ ਦੀ ਕਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ, ਟ੍ਰੇਡ ਯੂਨੀਅਨ ਵੱਲੋਂ ਤੇ ਮੁਲਾਜ਼ਮ ਮਜ਼ਦੂਰ ਯੂਨੀਅਨਾਂ ਵੱਲੋਂ ਉਸ ਕਾਲ ਨੂੰ ਲਾਗੂ ਕਰਾਉਣ ਦੇ ਲਈ 16 ਤਰੀਕ ਦੀ ਬੰਦ ਦੀ ਕਾਲ ਦੇ ਵਿੱਚ ਪ੍ਰਚਾਰ ਕਰ ਰਹੇ ਹਾਂ। ਉਹਦੇ ਲਈ ਸਾਰੇ ਕਿਸਾਨ ਭਰਾਵਾਂ ਵੱਲੋਂ ਬੇਨਤੀ ਆ, ਮੁਲਾਜ਼ਮ ਵੀਰਾਂ ਵੱਲੋਂ, ਮਜ਼ਦੂਰ ਵੀਰਾਂ ਵੱਲੋਂ ਵੀ ਦੇਸ਼ ਵਾਸੀਓ, ਤੁਸੀਂ ਆਪੋ ਆਪਣੇ ਕਾਰੋਬਾਰ ਬੰਦ ਕੇ, ਸ਼ਹਿਰ ਬੰਦ ਕਰਕੇ ਰੱਖਿਓ, ਨਹੀਂ ਤਾਂ ਸਾਨੂੰ ਦੁਬਾਰਾ ਆਣ ਕੇ ਫੇਰ ਤੁਹਾਨੂੰ ਕਹਿਣਾ ਪਊਗਾ। ਉਹਦੇ ਲਈ ਅਨਾਊਂਸਮੈਂਟ ਕਰਕੇ ਬੇਨਤੀ ਕਰ ਰਹੇ ਹਾਂ, ਗੱਡੀਆਂ ਰਾਹੀਂ ਪਰਚੇ ਵੰਡ ਰਹੇ ਹਾਂ, ਉਹਦੇ ਬੇਨਤੀਆਂ ਕਰਨ ਆਏ ਹਾਂ। ਨਕੋਦਰ ਕੱਢ ਕੇ ਆਏ ਹਾਂ, ਹੁਣ ਅਸੀਂ ਮਹਿਤਪੁਰ ਸ਼ਹਿਰ 'ਚ ਐਂਟਰੀ ਕਰ ਗਏ ਹਾਂ, ਇੱਥੇ ਆਣ ਕੇ ਵੀ ਕਰਾਂਗੇ ਪ੍ਰਚਾਰ। ਬਾਕੀ ਕੁਝ ਸਰ ਜਥੇਦਾਰ ਮਨੋਹਰ ਸਿੰਘ ਜੀ ਆਪ ਜੀ ਨੂੰ ਇਹ ਵੀ ਜਾਣੂ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਡੋਰ ਟੂ ਡੋਰ ਸਾਰੇ ਦੇਸ਼ ਵਿੱਚ, ਪੰਜਾਬ ਵਿੱਚ ਪ੍ਰਚਾਰ ਕਰ ਰਹੇ ਹਾਂ ਅਨਾਉਂਸਮੈਂਟਾਂ ਰਾਹੀਂ, ਦੁਕਾਨਾਂ ਤੇ ਬੇਨਤੀ ਕਰਕੇ ਕਿ ਜਿਹੜੀਆਂ ਮੋਦੀ ਸਰਕਾਰ ਨਾਲ ਹਰੇਕ ਵਰਗ ਦੇ ਖਿਲਾਫ ਉਹਨਾਂ ਨੀਤੀਆਂ ਲਿਆ ਰਹੇ ਆ, ਉਹਨਾਂ ਨੀਤੀਆਂ ਦੇ ਖਿਲਾਫ 16 ਤਰੀਕ ਨੂੰ ਬਹੁਤ ਵੱਡਾ ਪ੍ਰੋਟੈਸਟ ਕਰਕੇ, ਸਾਰੇ ਕਾਰੋਬਾਰ ਬੰਦ ਕਰਕੇ ਉਸ ਨੀਤੀਆਂ ਦੇ ਖਿਲਾਫ ਇੱਕ ਵੱਡਾ ਜਿਹੜਾ ਰੋਹ ਪੈਦਾ ਕੀਤਾ ਜਾ ਸਕੇ, ਆਉਣ ਵਾਲੇ ਸਮੇਂ 'ਚ ਉਹਨਾਂ ਨੀਤੀਆਂ ਨੂੰ ਮੋੜਾ ਦਵਾਇਆ ਜਾ ਸਕੇ, ਬੰਦ ਕਰਾਇਆ ਜਾ ਸਕੇ। ਉਹਨਾਂ ਨੀਤੀਆਂ ਦੇ ਖਿਲਾਫ, ਜਿਹੜੀਆਂ ਨੀਤੀਆਂ ਦੇ ਨਾਲ ਲੋਕਾਂ ਸਿਰ, ਕਿਸਾਨਾਂ ਮਜ਼ਦੂਰਾਂ ਸਿਰ ਕਰਜ਼ਾ ਚੜ੍ਹਿਆ, ਅਸੀਂ ਕਹਿੰਦੇ ਉਹ ਕਰਜ਼ਾ ਜਿਹੜਾ ਉੱਤੇ ਲਕੀਰ ਫੇਰੀ ਜਾਵੇ, ਕਿਉਂਕਿ ਉਹਨਾਂ ਨੀਤੀਆਂ ਦਾ ਕਾਰਨ ਉਹ ਕਰਜ਼ਾ ਚੜ੍ਹਿਆ, ਲੋਕਾਂ ਦਾ ਕੋਈ ਕਸੂਰ ਨਹੀਂ। ਉਹਨਾਂ ਨੀਤੀਆਂ ਦੇ ਖਿਲਾਫ, ਜਿਹੜੀਆਂ ਨੀਤੀਆਂ ਉਹਨਾਂ ਲਿਆਂਦੀਆਂ ਡਰਾਈਵਰਾਂ ਦੇ ਖਿਲਾਫ, ਚਾਹੇ ਟਰੱਕਾਂ ਵਾਲੇ ਵੀਰ ਵਧਾਈ ਦੇ ਪਾਤਰ ਆ ਜਿਹਨਾਂ ਨੇ ਆਵਾਜ਼ ਬੁਲੰਦ ਕੀਤੀ ਆ, ਪਰ ਉਹ ਸਾਰੇ ਡਰਾਈਵਰਾਂ ਦੇ ਖਿਲਾਫ ਆ, ਜਿਹੜਾ ਮਤਲਬ ਆ ਵੀ 7 ਲੱਖ ਜੁਰਮਾਨਾ, 10 ਸਾਲ ਕੈਦ। ਕੋਈ ਕੁਦਰਤੀ, ਕੋਈ ਜਾਣ ਕੇ ਨਹੀਂ ਕਰਦਾ ਐਕਸੀਡੈਂਟ, ਕੁਦਰਤੀ ਐਕਸੀਡੈਂਟ ਹੁੰਦਾ ਤੇ ਉਹ ਬਿਨਾਂ ਵਜ੍ਹਾ ਤੋਂ ਭੈੜੇ ਕਾਨੂੰਨ ਜਿਹੜੇ ਲੈ ਰਿਹਾ। ਇਸੇ ਤਰ੍ਹਾਂ ਹੋਰ ਜਿਹੜੇ ਮਸਲੇ ਆ, ਜਿਹੜਾ ਜਥੇਦਾਰ ਜੀ ਨੇ ਦੱਸੇ ਹੀ ਆ ਕਸ਼ਮੀਰਾ ਸੋਂ ਨੇ, ਉਹ ਮਸਲਿਆਂ ਨੂੰ ਲੈ ਕੇ ਤਾਂ ਇਹ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ, ਵਿੱਚੇ ਮਜ਼ਦੂਰ ਆ, ਸਣੀ ਤੇ ਮਜ਼ਦੂਰ, ਉਹਨਾਂ ਨੇ ਹੜਤਾਲ ਦਾ ਸੱਦਾ ਦਿੱਤਾ ਵਾ। ਟਰੱਕ ਡਰਾਈਵਰ ਵਾਲੇ ਔਰ ਦੁਕਾਨਦਾਰ ਵੀਰ, ਜਿਨ੍ਹਾਂ ਨੂੰ ਅਸੀਂ ਬੇਨਤੀ ਕਰਦੇ ਕਿ ਬਹੁਤ ਵੱਡੇ ਵੱਡੇ ਮਾਲ ਆਉਣੇ ਆ, ਆਹ ਛੋਟੀਆਂ ਦੁਕਾਨਾਂ ਜਿਹੜੀਆਂ ਇਹਨਾਂ ਖਾ ਜਾਣੀਆਂ। ਇਹ ਹੌਲੀ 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 ਜਿਹੜਾ ਇਹ ਜਿਹੜੀਆਂ ਨੀਤੀਆਂ ਦੇ ਵਿੱਚ ਉਹਨਾਂ ਦੇ ਸ਼ਾਮਲ ਆ। ਇਸ ਕਰਕੇ ਮਤਲਬ ਉਹਨਾਂ ਨੀਤੀਆਂ ਦੇ ਖਿਲਾਫ ਇਹ ਲੋਕਾਂ ਨੂੰ ਲਾਮਬੰਦ ਕਰਨ ਲਈ ਅੱਜ ਅਸੀਂ ਦੇਸ਼ ਭਰ 'ਚ ਤੇ ਪਿੰਡ ਮਹਿਤਪੁਰ, ਨਕੋਦਰ ਵਗੈਰਾ ਸਾਰੇ ਅਸੀਂ ਅਨਾਉਂਸਮੈਂਟ ਕਰ ਰਹੇ ਹਾਂ, ਦੁਕਾਨ ਦੁਕਾਨ ਤਾਈਂ ਪਹੁੰਚ ਰਹੇ ਹਾਂ, ਡੋਰ ਟੂ ਡੋਰ, ਔਰ ਹਰ ਇੱਕ ਵਰਗ ਤਾਈਂ ਪਹੁੰਚ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਜੀ, ਤੁਸੀਂ ਗੱਲ ਕੀਤੀ ਆ ਵੀ ਮੋਦੀ ਸਰਕਾਰ ਨੇ ਜਿੱਦਾਂ ਟਰੱਕ ਵਾਲਿਆਂ ਦੇ ਉੱਤੇ ਭਾਰੀ ਜੁਰਮਾਨਾ ਰੱਖ ਦਿੱਤਾ ਆ, ਇਸੇ ਤਰ੍ਹਾਂ ਇੱਕ ਹੋਰ ਕਾਨੂੰਨ ਆਇਆ ਆ ਵੀ ਕਿਹੜੀ ਕਾਰ ਦੀ ਮਗਰਲੀ ਸੀਟ ਹੁੰਦੀ ਆ, ਉਹਨੂੰ ਵੀ ਬੈਲਟ ਲਾਉਣੀ ਜ਼ਰੂਰੀ ਕਰ ਦਿੱਤੀ ਆ। ਤੁਹਾਨੂੰ ਨਹੀਂ ਲੱਗਦਾ ਜਿਹੜੀ ਸਰਕਾਰ ਆ, ਕਿਹੜੇ ਕਾਨੂੰਨ ਆ, ਉਹ ਤਾਂ ਬਾਹਰਲੇ ਲਾਗੂ ਕਰਦੇ, ਪਰ ਜਿਹੜੀ ਸੜਕਾਂ ਦੀ ਹਾਲਤ ਆ ਇਹ ਆਪਣੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਅਸੀਂ ਇਹ ਸਮਝਦੇ ਹਾਂ ਬਈ ਜਿਹੜੇ ਕਾਨੂੰਨ ਬਾਹਰ ਆ ਨਾ, ਰੀਸ ਤੇ ਸਾਡੀ ਸਰਕਾਰ ਉਹਨਾਂ ਕਾਨੂੰਨਾਂ ਮੁਤਾਬਕ ਕਰ ਰਹੀ ਆ।
ਬਿਲਕੁਲ ਜੀ, ਬਿਲਕੁਲ।
ਔਰ ਜਿਹੜੀਆਂ ਇੱਥੇ ਸੜਕਾਂ ਟੁੱਟੀਆਂ ਵਾ, ਕੋਈ ਟ੍ਰੈਫਿਕ ਨਿਯਮ ਨਹੀਂ ਗੇ, ਕੋਈ ਮਤਲਬ ਇੱਥੇ ਇਹ ਨਹੀਂ ਵੀ ਥੋੜ੍ਹੇ ਬਹੁਤ ਪੈਸੇ ਲੈ ਕੇ ਛੱਡ ਦਿੱਤਾ ਜਾਂਦਾ ਵਾ। ਕੋਈ ਇੱਥੇ ਇੱਦਾਂ ਦੀ ਨਹੀਂ ਵੀ ਜ਼ਰੂਰੀ ਕਾਨੂੰਨ ਬਣਾ ਦੇਣ। ਅਸੀਂ ਕਹਿੰਦੇ ਹਾਂ ਸੜਕਾਂ ਠੀਕ ਕਰ ਦੇਣ, ਟ੍ਰੈਫਿਕ ਨਿਯਮ ਬਣਾ ਦੇਣ ਤੇ ਐਕਸੀਡੈਂਟ ਹੀ ਨਹੀਂ ਹੋ ਸਕਦੇ। ਉਹ ਜਿਹੜੀਆਂ ਮਤਲਬ ਜਾਣ ਬੁੱਝ ਕੇ ਪਿਛਲੀ ਸੀਟ ਤੇ ਜਿਹੜੀਆਂ ਬੈਲਟਾਂ ਲਾਉਣੀਆਂ, ਅਸੀਂ ਕਹਿੰਦੇ ਲਾ ਲਈਏ, ਮਾੜੀ ਗੱਲ ਵੀ ਨਹੀਂ, ਪਰ ਉਹ ਬਿਨਾਂ ਵਜ੍ਹਾ ਜਦ ਅੱਗੇ ਚੱਲਣ ਡਿਆ, ਬਾਕੀ ਚੀਜ਼ਾਂ ਵੀ ਸੁਧਾਰਨੀਆਂ ਚਾਹੀਦੀਆਂ, ਸੜਕਾਂ, ਟ੍ਰੈਫਿਕ ਨਿਯਮ।
ਮੰਨ ਲਓ ਇਕੱਲੇ ਕਾਨੂੰਨ ਹੀ ਨਹੀਂ ਸਾਡੇ ਤੇ ਥੋਪਣੇ ਚਾਹੀਦੇ, ਸਾਨੂੰ ਕੋਈ ਸਹੂਲਤ ਵੀ ਦੇਣੀ ਚਾਹੀਦੀ ਇਹਨਾਂ ਨੂੰ ਕੋਈ।
ਬਸ ਇਹੋ ਹੀ ਗੱਲ ਹੈ ਜੀ, ਇਹ ਕਾਨੂੰਨ ਆ ਉਹ ਤੇ ਸਾਨੂੰ ਕਹਿਣ ਨੂੰ ਲੋਕ ਰਾਜ ਆ, ਲੋਕ ਰਾਜ ਨਹੀਂ ਇਹ, ਕਿਉਂਕਿ ਇੱਥੇ ਆਉਣ ਵਾਲੀਆਂ ਤੁਸੀਂ ਵੋਟਾਂ ਹੀ ਦੇਖ ਲਿਓ ਵੀ ਕਿਸ ਢੰਗ ਨਾਲ ਬਾਹਰਲੇ ਮੁਲਕਾਂ 'ਚ ਤੇ 2-2 ਮਹੀਨੇ ਵੋਟਾਂ ਪਾਉਣ ਦੇ ਪਤਾ ਹੀ ਨਹੀਂ ਲੱਗਦਾ ਕਿੱਦਾਂ ਪਾਉਂਦੇ ਆ, ਤੇ ਇੱਥੇ ਪੈਸਾ, ਭੁੱਕੀ, ਹੋਰ ਗੁੰਡਾਗਰਦੀ ਸਾਰਾ ਕੁਝ ਜਿਹੜਾ ਕਰਨਾ ਵਾ ਤੇ ਰੀਸ ਬਾਹਰਲਿਆਂ ਦੀ ਕਰਦੇ ਆ। ਅਸੀਂ ਕਹਿੰਦੇ ਵੀ ਇਹ ਜਿਹੜੇ ਲਿਆ ਰਹੇ ਆ ਇਦਾਂ ਦੇ ਕਾਨੂੰਨ, ਉਹ ਇਹਨਾਂ ਲਈ ਗਲਤ ਆ। ਪਹਿਲੋਂ ਇਹ ਸਾਰਾ ਕੁਝ ਸਿਸਟਮ ਠੀਕ ਕਰ ਲੈਣ ਤੇ ਫਿਰ ਫਿਰ ਉਹ ਕਾਨੂੰਨ ਆਪੇ ਹੀ ਲਾਗੂ ਹੋ ਜਾਣੇ ਫਿਰ।
ਕਾਨੂੰਨ ਵੀ ਲਾਗੂ ਮਿਹਰਬਾਨੀ ਸਰ, ਬਹੁਤ ਬਹੁਤ।